ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਪ੍ਰਭਜੋਤ ਸਿੰਘ।
ਆਪਣਾ ਪਿੰਡ ਕਿਹੜਾ?
ਮੇਰਾ ਪਿੰਡ ਕੁਲਥਮ।
ਇਹ ਜਿਹੜੀ ਛਬੀਲ ਲਾਈ ਆ, ਇਹ ਤੁਸੀਂ ਕਿੰਨੇ ਦਿਨ ਲਾਈ ਆ ਜੀ?
ਇਹ ਅੱਜ ਹੀ ਲਾਈ ਆ ਜੀ।
ਅੱਜੇ ਪਹਿਲਾਂ ਆਈਸਕ੍ਰੀਮ ਛਕਾਉਂਦੇ ਸੀ?
ਪਹਿਲਾਂ ਹੀ ਆਈਸਕ੍ਰੀਮ ਵੀ ਲੱਗੀ ਆ।
ਅੱਛਾ ਜੀ।
ਲੱਗੀ ਹੋਈ ਆ।
ਹਾਂਜੀ, ਇਹ ਸਾਰੇ ਨਗਰ ਵੱਲੋਂ ਹੀ ਆ ਜਾਂ?
ਹਾਂਜੀ ਹਾਂਜੀ, ਨਗਰ ਵੱਲੋਂ ਹੀ ਸਾਰੇ।
ਅੱਛਾ ਜੀ।
ਰਲ ਕੇ ਮਤਲਬ ਕਿ ਪਿੰਡ ਵਾਲੇ ਕਰਦੇ ਆ।
ਕੀ ਮਹਿਸੂਸ ਹੁੰਦਾ ਤੁਹਾਨੂੰ ਸੇਵਾ ਕਰਕੇ?
ਵਧੀਆ ਵਧੀਆ ਮਹਿਸੂਸ।
ਵਧੀਆ ਹੁੰਦਾ। ਚਲੋ, ਗੁਰੂ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ ਜੀ। ਹੈਂ। ਇਹ ਹੈ ਜੀ ਪਿੰਡ ਕੁਲਥਮ ਦੇ ਵਿੱਚੋਂ ਨੌਜਵਾਨਾਂ ਨੇ ਛਬੀਲ ਲਾਇਆ, ਛੋਟੇ ਛੋਟੇ ਭਜੰਗੀ ਆ, ਇਹ ਸੇਵਾ ਕਰ ਰਹੇ ਆ। ਬਹੁਤ ਵਧੀਆ ਮੈਨੂੰ ਲੱਗਾ ਜੀ। ਪਹਿਲਾਂ ਸਵੇਰੇ ਇੱਥੇ ਆਈਸਕ੍ਰੀਮ ਦਾ ਵੀ ਲੰਗਰ ਚੱਲਦਾ ਸੀਗਾ। ਇਹ ਦੇਖੋ, ਮੁੰਡੇ ਬੋਤਲਾਂ ਦੇ ਵਿੱਚ ਵੀ ਪਾਉਂਦੇ ਆ। ਤਾਂ ਇਹ ਠੰਡੇ ਮਿੱਠੇ ਜਲ ਦੀ, ਕੇਲਿਆਂ ਦਾ ਪ੍ਰਸ਼ਾਦ ਵੀ ਆ ਤੇ ਸੰਗਤਾਂ ਬਹੁਤ ਉਤਸ਼ਾਹ ਦੇ ਨਾਲ ਇਹ ਸੇਵਾ ਕਰ ਰਹੀਆਂ ਸਵੇਰ ਤੋਂ। ਗੁਰੂ ਮਹਾਰਾਜ ਨੇ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।